ਪੰਜਾਬ ਐਗਰੀਕਲਚਰ ਯੂਨੀਵਰਸਿਟੀ Ludhiana ਦੇ ਵਿੱਚ IPL Biological ਦੀ ਸ਼ੁਰੂਆਤ ਕੀਤੀ ਗਈ ਹੈ। ਕਿਹਾ ਜਾ ਰਿਹਾ ਹੈ 12 ਸਾਲ ਦੀ ਸਖਤ ਮਿਹਨਤ ਤੋਂ ਬਾਅਦ ਤਿਆਰ ਹੋਇਆ ਸੀ ਉਤਪਾਦ ਬਾਸਮਤੀ ਆਦਿ ਦੀ ਖੇਤੀ ਲਈ ਲਾਹੇਵੰਦ ਹੋਵੇਗਾ। ਖੇਤੀ ਵਿੱਚ ਜ਼ਹਿਰੀਲੇ ਕੈਮੀਕਲ ਕੀਟਨਾਸ਼ਕ ਦੀ ਵਰਤੋਂ ਘਟੇਗੀ। ਇਸ ਦਾ ਰਸਮੀ ਉਦਘਾਟਨ PAU ਦੇ ਵਾਈਸ ਚਾਂਸਲਰ ਸਤਬੀਰ ਗੋਸਲ ਵੱਲੋਂ ਕੀਤਾ ਗਿਆ ਹੈ।
PAU ਦਾ ਉਹਦੇ ਵਿੱਚ ਕੀ ਅਹਿਮ ਰੋਲ ਹੈ ਤੇ ਕਿਸਾਨਾਂ ਲਈ ਕਿੰਨਾ ਲਾਹੇਵੰਦ, ਉਹਦੇ ਬਾਰੇ?
ਸੋ ਜੋ ਅੱਜ ਅਸੀਂ ਪ੍ਰੋਡਕਟ ਲਾਂਚ ਕੀਤਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ, ਤੇ ਜਿਹੜੀ ਫਸਲਾਂ ਨੇ ਸਾਡੀਆਂ, ਤੇ ਜਦੋਂ ਅਸੀਂ ਖੇਤਾਂ 'ਚ ਲਾਉਂਦੇ ਹਾਂ, ਇਹਨਾਂ 'ਤੇ ਕੀੜੇ ਤੇ ਬਿਮਾਰੀਆਂ ਆਉਂਦੀਆਂ ਰਹਿੰਦੀਆਂ ਨੇ। ਹੁਣ ਕਲਾਈਮੇਟ ਚੇਂਜ ਹੈ, ਇਹਦੇ 'ਚ ਹੋਰ ਵੀ ਬਿਮਾਰੀਆਂ ਜ਼ਿਆਦਾ ਆ ਰਹੀਆਂ ਨੇ, ਤੇ ਬਿਮਾਰੀਆਂ ਦਾ ਇਲਾਜ ਇੱਕੋ ਹੀ ਹੁੰਦਾ ਸੀ, ਕੈਮੀਕਲ ਇਨਸੈਕਟੀਸਾਈਡ ਜਿਹੜੇ ਨੇ, ਪੈਸਟੀਸਾਈਡ ਸਪਰੇਅ ਕਰਦੇ ਇਹਨਾਂ 'ਤੇ। ਪਰ ਨਾਲ ਨਾਲ ਇਹਦੇ 'ਚ ਹੁੰਦਾ ਕਿ ਜਿਹੜੇ ਪੈਸਟੀਸਾਈਡ ਹੁੰਦੇ ਨੇ, ਕੈਮੀਕਲ, ਇਹਨਾਂ ਦਾ ਰੈਜੀਡਿਊ ਰਹਿੰਦਾ ਹੈ, ਫੂਡ ਚੇਨ 'ਚ ਆਉਂਦਾ। ਬਹੁਤ ਵੱਡਾ ਲੋਕਾਂ ਦਾ ਕੰਸਰਨ ਹੈ ਕਿ ਅਸੀਂ ਸਬਜ਼ੀਆਂ 'ਤੇ ਸਪਰੇਅ ਹੋ ਰਿਹਾ, ਸਬਜ਼ੀਆਂ ਨਹੀਂ ਖਾਣੀਆਂ, ਤੇ ਉਹ ਕੰਸਰਨ ਬਹੁਤ ਵੱਡਾ। ਯੂਨੀਵਰਸਿਟੀ ਸ਼ੁਰੂ ਤੋਂ ਹੀ ਕੰਮ ਕਰਦੀ ਹੈ ਕਿ ਅਸੀਂ ਉਹ ਪੈਸਟੀਸਾਈਡ ਦਈਏ ਜਿਨ੍ਹਾਂ ਦਾ ਰੈਜੀਡਿਊ ਘੱਟ ਹੋਵੇ। ਸੋ ਇਹ ਜੋ ਅੱਜ ਅਸੀਂ ਪ੍ਰੋਡਕਟ ਲਾਂਚ ਕੀਤਾ ਹੈ, ਇਹ ਇੱਕ ਫੰਗਸ ਹੈ, ਉੱਲੀ ਹੈ ਇਹ, ਇਹਦਾ ਨਾਂ ਹੈਗਾ ਟਰਾਈਕੋਡਰਮਾ। ਤੇ ਇਹ ਉੱਲੀ ਜਿਹੜੀ ਹੈਗੀ ਦੂਜੀ ਉੱਲੀ ਨੂੰ ਮਾਰਦੀ ਹੈ। ਜਿਵੇਂ ਕਹਿੰਦੇ ਕੁੱਤਾ ਕੁੱਤੇ ਦਾ ਵੈਰੀ ਹੈ, ਉੱਲੀ ਉੱਲੀ ਦੀ ਵੀ ਵੈਰੀ ਹੈ, ਤੇ ਇਹ ਦੂਜੀ ਉੱਲੀ ਨੂੰ ਮਾਰਦੀ ਹੈ, ਇੱਕ ਬਿਮਾਰੀ ਕਾਜ਼ ਕਰਦੀ ਹੈ। ਸੋ ਇਹ ਪ੍ਰੋਡਕਟ ਜਿਹੜਾ ਅਸੀਂ ਇੱਥੋਂ ਲਾਂਚ ਕੀਤਾ ਹੈ, ਇਹ ਅਸੀਂ ਤਕਰੀਬਨ 2008-9 ਤੋਂ ਕੰਮ ਕਰਦੇ ਸੀ ਰਿਸਰਚ ਦਾ, ਇਹਦਾ ਰਿਸਰਚ ਕੀਤੀ ਅਸੀਂ, ਤੇ ਉਸ ਤੋਂ ਬਾਅਦ ਅਸੀਂ ਇਹ ਕਿਉਂਕਿ ਅਸੀਂ ਰਿਸਰਚ ਜਦੋਂ ਕਰ ਲੈਂਦੇ ਹਾਂ, ਫਿਰ ਅਗਲਾ ਪੜਾਅ ਆਉਂਦਾ ਉਹਨੂੰ ਰਜਿਸਟਰ ਕਰਾਉਣਾ, ਤੇ ਰਜਿਸਟਰ ਜਿਹੜਾ ਹੈਗਾ ਉਹ ਸੈਂਟਰਲ ਇਨਸੈਕਟੀਸਾਈਡ ਬੋਰਡ ਆ ਦਿੱਲੀ ਦੇ ਵਿੱਚ, ਉਹ ਰਜਿਸਟ੍ਰੇਸ਼ਨ ਕਰਦਾ। ਜਿੰਨੀ ਇੱਥੇ ਰਜਿਸਟ੍ਰੇਸ਼ਨ ਨਹੀਂ ਹੁੰਦੀ ਤੇ ਅਸੀਂ ਕਮਰਸ਼ੀਅਲ ਪ੍ਰੋਡਕਸ਼ਨ ਨਹੀਂ ਕਰ ਸਕਦੇ, ਕਮਰਸ਼ੀਅਲ ਪ੍ਰੋਡਕਸ਼ਨ ਨਹੀਂ ਹੋਊਗੀ ਤੇ ਫਾਰਮਰ ਤੱਕ ਨਹੀਂ ਜਾਂਦਾ। ਸੋ 2012 ਦੇ ਵਿੱਚ ਅਸੀਂ IPL company ਹੈ, ਉਹਨਾਂ ਦੇ ਨਾਲ MOU sign ਕੀਤਾ ਸੀ ਕਿ ਪ੍ਰੋਡਕਟ ਅਸੀਂ ਸਾਡਾ ਹੈਗਾ, ਇਹ ਤੁਸੀਂ ਲੈ ਲਓ ਤੇ ਤੁਸੀਂ ਇਹਦੀ ਰਜਿਸਟ੍ਰੇਸ਼ਨ ਕਰਾ ਲਓ ਤੇ ਕਮਰਸ਼ੀਅਲ ਪ੍ਰੋਡਿਊਸ ਕਰ ਲਓ ਤੇ ਫਾਰਮਰ ਤੱਕ ਪਹੁੰਚਾ ਦਿਓ। ਸੋ ਸਾਨੂੰ ਇਸ ਕੰਪਨੀ ਨੂੰ ਵੀ 12 ਸਾਲ ਲੱਗੇ ਨੇ ਰਜਿਸਟ੍ਰੇਸ਼ਨ ਕਰਾਉਣ ਨੂੰ, ਤੇ ਉਹ ਤੋਂ ਬਾਅਦ ਹੁਣ ਰਜਿਸਟ੍ਰੇਸ਼ਨ ਹੋ ਗਈ ਹੈ ਤੇ ਹੁਣ ਅਸੀਂ ਇਹਨੂੰ ਕਮਰਸ਼ੀਅਲਾਈਜ਼ ਕਰ ਸਕਦੇ ਹਾਂ। ਸੋ ਕੰਪਨੀ ਇਹਨੂੰ ਕਮਰਸ਼ੀਅਲਾਈਜ਼ ਕਰੇਗੀ ਤੇ ਜਿਹੜਾ ਇਹਦਾ ਫਾਰਮਰ ਨੂੰ ਫਾਇਦਾ ਹੋਏਗਾ ਉਹ ਇਹ ਹੈਗਾ ਕਿ ਬਾਸਮਤੀ ਖਾਸ ਕਰਕੇ ਝੰਡਾ ਰੋਗ ਉਹਦੇ 'ਚ ਆਉਂਦਾ ਹੈਗਾ। ਝੰਡੇ ਰੋਗ ਨੂੰ ਅੱਗੇ ਅਸੀਂ ਫੰਜੀਸਾਈਡ ਯੂਜ਼ ਕਰਦੇ ਸੀ, ਜਿਵੇਂ ਟਰਾਈਸਾਈਕਲੋਜ਼ੋਲ ਹੈ ਜਾਂ ਹੋਰ ਫੰਜੀਸਾਈਡ ਵੀ ਹੈਗੇ ਨੇ, ਉਹਨਾਂ ਦਾ ਰੈਜੀਡਿਊ ਰਹਿੰਦਾ ਹੈਗਾ, ਤੇ ਉਹ ਜਦੋਂ ਅਸੀਂ ਬਾਸਮਤੀ ਐਕਸਪੋਰਟ ਕਰਦੇ ਹਾਂ ਤੇ ਦੂਜੇ ਕੰਟਰੀਆਂ ਤੋਂ ਸਾਡੀ ਕੰਸਾਈਨਮੈਂਟ ਰਿਜੈਕਟ ਹੋ ਜਾਂਦੀ ਕਿ ਤੁਹਾਡੇ ਤਾਂ ਕੈਮੀਕਲ ਪੈਸਟੀਸਾਈਡ ਦੇ ਰੈਜੀਡਿਊ ਹੈਗੇ ਨੇ। ਤੇ ਇਹ ਜਿਹੜਾ ਹੁਣ ਅਸੀਂ ਕੀਤਾ ਨਵਾਂ ਟ੍ਰਾਈਕੋਡਰਮਾ, ਐਗਨੂਰ ਇਹਦਾ ਨਾਂ, ਟ੍ਰੇਡ ਨੇਮ ਐਗਨੂਰ ਕੰਪਨੀ ਵੱਲੋਂ। ਸੋ ਇਹ ਫਾਰਮਰ ਨੂੰ ਦੇਣਗੇ ਤੇ ਫਾਰਮਰ ਇਹਨੂੰ ਜਿਹੜੀ ਪਨੀਰੀ ਹੈ ਉਹਨੂੰ ਵੀ ਟਰੀਟ ਕਰ ਸਕਦੇ ਆ, ਜਦੋਂ ਅਸੀਂ ਟਰਾਂਸਪਲਾਂਟ ਕਰਨੀ ਹੈ ਉੱਥੇ ਵੀ ਟਰੀਟ ਕਰ ਸਕਦੇ ਹਾਂ।
ਅਵੇਲੇਬਿਲਟੀ ਕਿੰਨੀ ਕੁ ਰਹੂਗੀ ਸਰ? ਕਿਸ ਤਰ੍ਹਾਂ ਕਿਸਾਨਾਂ ਤੱਕ ਪਹੁੰਚਾਇਆ ਜਾਊਗਾ? ਕੀ ਲੱਗਦਾ ਕਿ ਜਿੰਨੀ ਡਿਮਾਂਡ ਆ ਉਨੀ ਮਾਤਰਾ 'ਚ ਜਿਹੜਾ?
ਸੋ ਦੇਖੋ, ਹਲੇ ਤਾਂ ਪਹਿਲਾ ਸਾਲ ਹੈਗਾ ਤੇ ਇੱਕ ਤਾਂ ਆਲਰੇਡੀ ਹੁਣ ਪਨੀਰੀ ਲੋਕਾਂ ਨੇ ਲਾਤੀ ਹੈਗੀ ਹੈ, ਹੁਣ ਜ਼ਿਆਦਾ ਇਹਦੀ ਡਿਮਾਂਡ ਹੋਣੀ ਜਦੋਂ ਟਰਾਂਸਪਲਾਂਟ ਹੋਣੀ ਹੈ।
ਸੋ ਇਹ ਹੁਣ ਅੱਗੇ ਦੂਜੀ ਹੈਗਾ ਕਿ ਜਿਹੜਾ ਪ੍ਰੋਡਕਟ ਹੈ, ਅਸੀਂ ਤਾਂ ਯੂਨੀਵਰਸਿਟੀ ਵੱਲੋਂ ਬਹੁਤ ਟੈਸਟ ਕੀਤਾ ਹੋਇਆ। ਕੰਪਨੀ ਜਦੋਂ ਕਮਰਸ਼ੀਅਲਾਈਜ਼ ਕਰਦੀ ਹੈ ਕਿ ਉਹਦੀ ਪਿਓਰਿਟੀ ਮੇਨਟੇਨ ਹੋ ਰਹੀ ਹੈ, ਕੁਆਲਿਟੀ ਠੀਕ ਹੈ ਪ੍ਰੋਡਕਟ ਦੀ, ਉਹ ਕਿਸਾਨ ਲਾ ਕੇ ਦੇਖਣਗੇ। ਸੋ ਜੇ ਤਾਂ ਉਹ ਐਫੀਕੇਸੀ ਜਿਹੜੀ ਇਸ ਕੈਮੀਕਲ ਦੀ ਫਾਰਮਰ ਨੂੰ ਪਤਾ ਲੱਗੇਗਾ ਕਿ ਹਾਂ, ਮੇਰੀ ਜਿਹੜੀ ਬਿਮਾਰੀ ਆ ਰੁਕ ਗਈ ਹੈ, ਫਿਰ ਤਾਂ ਅਗਲੇ ਸਾਲ ਡਿਮਾਂਡ ਹੋਰ ਵੱਧ ਜਾਊਗੀ। ਜੇ ਫਾਰਮਰ ਨੂੰ ਸ਼ੰਕਾ ਪੈਦਾ ਹੋ ਗਿਆ ਕਿ ਮੇਰੀ ਬਿਮਾਰੀ ਤਾਂ ਰੁਕੀ ਨਹੀਂ ਹੈਗੀ, ਫਿਰ ਉਹ ਕੁਐਸਚਨੇਬਲ ਹੈਗਾ। ਸੋ ਇਹਦੀ ਜਿਹੜੀ ਹੁਣ ਕੰਪਨੀ ਹੈ ਨਾ, ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਪਿਓਰ ਜਿਹੜਾ ਇਹ ਪ੍ਰੋਡਕਟ ਹੈਗਾ ਉਹ ਫਾਰਮਰ ਤੱਕ ਪਹੁੰਚਾਇਆ ਜਾਵੇ, ਚੰਗੀ ਥਾਂ 'ਤੇ ਸਟੋਰ ਕੀਤਾ ਜਾਵੇ, ਬਹੁਤੇ ਲੰਮੇ ਸਫ਼ਰ ਵਾਸਤੇ ਸਟੋਰ ਨਾ ਕੀਤਾ ਜਾਵੇ, ਉਹ ਸਟੋਰੇਜ ਦੇ ਵਿੱਚ ਵੀ ਇਹ ਖਰਾਬ ਹੋ ਜਾਂਦਾ ਹੈ।
ਸਰ, ਕਈ ਜਿਹੜੇ ਕੀਟਨਾਸ਼ਕ ਆ ਉਹ ਬੈਨ ਹੋਏ ਸੀ, ਉਹਨਾਂ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਸੀਗਾ ਕਿ ਉਹਨਾਂ ਦੀ ਜਗ੍ਹਾ ਕੋਈ ਬਦਲ ਹੈ, ਲੱਗਦਾ ਕਿ ਵੀ ਸਫਲ ਬਣ?
ਹਾਂਜੀ, ਇੱਕ ਤਾਂ ਜਦੋਂ ਅਸੀਂ ਬੈਨ ਕੀਤੇ ਸੀ, ਅਸੀਂ ਇਹ ਨਹੀਂ ਕਿ ਬੈਨ ਜਦੋਂ ਕੀਤੇ ਉਹਦੇ ਨਾਲ ਸਾਡੇ ਬਦਲ ਦੇ ਵਿੱਚ ਹੋਰ ਸਾਡੇ ਕੋਲ ਹੈਗੇ ਨੇ ਫੰਜੀਸਾਈਡ, ਉਹ ਰਿਕਮੈਂਡ ਕੀਤੇ ਨੇ। ਜਿਹੜੇ ਅਸੀਂ ਰਿਕਮੈਂਡ ਕੀਤੇ ਨੇ ਉਹਨਾਂ ਦਾ ਰੈਜੀਡਿਊ ਬਹੁਤ ਘੱਟ ਹੁੰਦਾ, ਗ੍ਰੀਨ ਕੈਟਾਗਰੀ 'ਚ ਆਉਂਦੇ ਨੇ, ਪਰ ਉਹਨਾਂ 'ਚ ਵੀ ਥੋੜ੍ਹਾ ਬਹੁਤਾ ਰੈਜੀਡਿਊ ਤਾਂ ਰਹਿੰਦਾ ਹੀ ਹੈ। ਪਰ ਜਿਹੜਾ ਇਹ ਹੈਗਾ, ਜਿਹੜੇ ਬਾਇਓਪੈਸਟੀਸਾਈਡ ਹੁੰਦੇ ਨੇ, ਇਹਦਾ ਰੈਜੀਡਿਊ ਕੋਈ ਨਹੀਂ ਹੁੰਦਾ ਅਤੇ ਇਸ ਕਰਕੇ ਇਹ ਬੜਾ ਸੇਫ ਕੈਮੀਕਲ ਹੈ। ਜੇ ਅਸੀਂ ਸਾਰੀ ਬਾਸਮਤੀ 'ਚ ਲਾਵਾਂਗੇ, ਸਾਰੇ ਕਿਸਾਨ ਵੀਰ ਲਾਉਣਗੇ, ਅਤੇ ਇਹ ਸਾਡੀ ਜਿਹੜੀ ਐਕਸਪੋਰਟ ਦੀ ਪ੍ਰੋਬਲਮ ਆ ਰਹੀ ਹੈ ਉਹ ਹੱਲ ਹੋ ਜੂਗੀ।
ਸਰ, ਲਗਾਤਾਰ ਸਾਡੇ ਜਿਹੜੇ ਦੇਸ਼ ਦੇ ਕਈ ਸੂਬੇ ਨੇ, ਉਹ ਆਰਗੈਨਿਕ ਖੇਤੀ ਵੱਲ ਵੱਧ ਰਹੇ ਨੇ, ਕੈਮੀਕਲ ਯੁਕਤ ਜਿਹੜੀ ਬਿਨਾਂ ਖੇਤੀ ਵੱਲ ਵੱਧ ਰਹੇ ਨੇ। ਸੋ ਪੰਜਾਬ ਇਸ ਵੱਲ ਕਿਸ ਤਰ੍ਹਾਂ ਕਦਮ ਚੁੱਕ ਰਿਹਾ? ਸੋ ਲੱਗਦਾ ਇੱਕ ਸਾਈਨ।
ਦੇਖੋ, ਔਰਗੈਨਿਕ ਫਾਰਮਿੰਗ ਵਾਸਤੇ ਇਹੀ ਹੁੰਦਾ ਕਿ ਔਰਗੈਨਿਕ ਫਾਰਮਿੰਗ ਜਦੋਂ ਅਸੀਂ ਸਬਜ਼ੀਆਂ ਕਰਦੇ ਹਾਂ, ਬੜਾ ਔਖਾ ਉੱਥੇ ਸਬਜ਼ੀਆਂ ਦੇ ਤਾਂ ਬਹੁਤ ਸਪਰੇਅ ਹੁੰਦੇ ਨੇ, ਪਰ ਇਹ ਚੀਜ਼ ਸਬਜ਼ੀਆਂ ਜਿਹੜੀ ਔਰਗੈਨਿਕ ਫਾਰਮਿੰਗ ਵੀ ਅਸੀਂ ਕਰਨੀ ਆ, ਉੱਥੇ ਇਹ ਰਿਕਮੈਂਡਡ ਹੋਏਗਾ, ਰਿਕਮੈਂਡ ਇਹਨੂੰ ਕਰਾਂਗੇ ਉਹਨਾਂ ਸਬਜ਼ੀਆਂ ਵਾਸਤੇ ਵੀ। ਸੋ ਉੱਥੇ ਇਹ ਇੱਕ ਔਰਗੈਨਿਕ ਫਾਰਮਰ ਜਿਹੜੇ ਸਾਡੇ ਹੋਣਗੇ, ਉਹਨਾਂ ਵਾਸਤੇ ਵੀ ਇੱਕ ਬਹੁਤ ਵਧੀਆ ਇੱਕ ਪ੍ਰੋਡਕਟ ਹੋਏਗਾ, ਜਿਹੜੇ ਕਿ ਅਸੀਂ ਸਬਜ਼ੀਆਂ ਜਾਂ ਹੋਰ ਫਸਲਾਂ ਲਾਉਂਦੇ, ਉਸ ਨੂੰ ਇਹ ਬਿਮਾਰੀਆਂ ਜਿਹੜੀਆਂ ਫੰਗਸ ਦੀਆਂ ਆਉਂਦੀਆਂ ਨੇ, ਈਵਨ ਇਹ ਸ਼ਾਇਦ ਬੈਕਟੀਰੀਅਲ ਜਿਹੜੀਆਂ ਬਿਮਾਰੀਆਂ ਉਹਨੂੰ ਵੀ ਦਬਾਏਗਾ ਅਤੇ ਇਹ ਕੰਮ ਆਏਗਾ ਔਰਗੈਨਿਕ ਫਾਰਮਿੰਗ ਦੇ ਵਿੱਚ।
ਸਰ, ਸਾਡੀ ਕੁਝ ਬਾਸਮਤੀ ਦੀ ਵੈਰਾਈਟੀਆਂ ਜਿਹੜੀਆਂ ਉਹ ਵਿਦੇਸ਼ਾਂ ਦੇ ਵਿੱਚ ਐਕਸਪੋਰਟ ਨਹੀਂ ਹੁੰਦੀ ਆ, ਉਸ 'ਤੇ ਉਹ ਜਿਹੜੇ ਕੁਆਲਿਟੀ ਚੈੱਕ ਆ ਬਹੁਤ ਵੱਡੇ ਲਾਉਂਦੇ ਨੇ। ਸੋ ਲੱਗਦਾ ਹੈ ਕਿ ਜੇਕਰ ਸਾਡੇ ਕਿਸਾਨਾਂ ਨੂੰ ਇੱਕ ਖੇਤੀ ਦੇ ਬਦਲ ਵਜੋਂ ਜੇ ਉਸ ਨੂੰ ਵਰਤਣਾ, ਐਕਸਪੋਰਟ ਕਰਨੀ ਵੱਧ ਤੋਂ ਵੱਧ ਜਿਹੜੀ ਆ ਸਾਡੀ ਬਾਸਮਤੀ ਹੈ, ਤਾਂ ਉਸ ਲਈ ਜਿਹੜਾ ਉਹਨੂੰ ਕੀਟਨਾਸ਼ਕ ਮੁਕਤ ਕਰਨਾ ਚਾਹੀਦਾ।
ਬਿਲਕੁਲ ਜੀ, ਕਿਉਂਕਿ ਜਿਹੜੀ ਉਹਦੀ ਬਾਸਮਤੀ ਹੈ, ਇਹਦੇ 'ਚ ਹੁੰਦਾ ਕਿ ਦਾਣਾ ਲੰਮਾ ਹੋਵੇ, ਖੁਸ਼ਬੂ ਹੋਵੇ। ਸਾਡੀਆਂ ਜਿਹੜੀਆਂ ਵਰਾਇਟੀਆਂ ਨੇ, ਇਹ ਦੋਨੇ ਚੀਜ਼ਾਂ ਉਹਨਾਂ 'ਚ ਹੈਗੀਆਂ ਨੇ। ਜਿਹੜੀ ਸਾਡੀ ਕੰਸਾਈਨਮੈਂਟ ਰਿਜੈਕਟ ਹੁੰਦੀ ਦੂਜੇ ਕੰਟਰੀ, ਉਹ ਸਿਰਫ ਇਸ ਕਰਕੇ ਹੁੰਦੀ ਹੈਗੀ ਕਿ ਉਹਦੇ 'ਚ ਕੋਈ ਨਾ ਕੋਈ ਕੈਮੀਕਲ ਰੈਜੀਡਿਊ ਆ ਜਾਂਦਾ ਹੈਗਾ। ਸੋ ਇਹ ਬਹੁਤ ਵੱਡਾ ਹੱਲ ਹੈ। ਇਹ ਤਾਂ ਕੈਮੀਕਲ ਹੈ ਹੀ ਨਹੀਂ, ਇਹਨੂੰ ਅਸੀਂ ਲਗਾਵਾਂਗੇ, ਬਿਮਾਰੀ ਕੰਟਰੋਲ ਕਰੂਗਾ, ਰੈਜੀਡਿਊ ਕੋਈ ਨਹੀਂ ਉਹਨਾਂ ਦੇ, ਕੰਸਾਈਨਮੈਂਟ ਜਿਹੜੀ ਹੈਗੀ ਉਹ ਇੱਦਾਂ ਰਿਜੈਕਟ ਨਹੀਂ
ਰਕਬਾ ਵਧਣ ਦੀ ਵੀ ਆਸ ਹੈਗੀ ਆ ਅਗਲੇ ਸਾਲਾਂ ਦੇ ਵਿੱਚ?
ਵਧੇਗਾ ਜੀ, ਕਿਉਂਕਿ ਇਹਦੀ ਹੁਣ ਐਫੀਕੇਸੀ 'ਤੇ ਡਿਪੈਂਡ ਕਰਦਾ ਕਿ ਖੇਤ ਦੇ ਵਿੱਚ ਜਦੋਂ ਹੁਣ ਲਾ ਤਾ, ਉਹ ਕਿੰਨਾ ਕੁ ਉਸ ਬਿਮਾਰੀ ਨੂੰ ਕੰਟਰੋਲ ਕਰਦਾ।
ਕਿਸਾਨਾਂ ਨੂੰ ਕੀ ਜਿਹੜੀ ਹੈ?
ਕਿਸਾਨ ਨੂੰ ਤਾਂ ਅਸੀਂ ਕਹਿੰਦੇ ਕਿ ਦੇਖੋ, ਆਪਾਂ ਬਹੁਤ ਦੇਰ ਤੋਂ ਵੇਟ ਕਰ ਰਹੇ ਸੀ ਇਹੋ ਜਿਹੇ ਪ੍ਰੋਡਕਟ ਦੀ ਜਿਹੜੇ ਦੇ ਵਿੱਚ ਰੈਜੀਡਿਊ ਨਾ ਹੋਵੇ। ਸੋ ਇਹ ਇੱਕ ਪਹਿਲਾ PAU ਦਾ ਬਾਇਓ ਪੈਸਟੀਸਾਈਡ ਹੈਗਾ ਜੋ ਸਾਡੀ ਕੰਪਨੀ IPL ਇਹਨੂੰ ਕਮਰਸ਼ੀਅਲਾਈਜ਼ ਕਰ ਰਹੀ ਹੈਗੀ। ਅਸੀਂ ਦੋਹਾਂ ਨੇ ਇਕੱਠੇ ਹੋ ਕੇ ਕੰਮ ਕਰ ਰਹੇ ਹਾਂ ਤੇ ਅਸੀਂ ਇੱਕ ਪਹਿਲਾ ਪ੍ਰੋਡਕਟ ਹੈ ਤੇ ਇਹਨੂੰ ਅਸੀਂ ਚਾਹੁੰਦੇ ਇੱਕ ਸਕਸੈਸ ਮਿਲੇ ਤੇ ਇਹ ਕੰਮ ਕਰੇ ਤੇ ਫਾਰਮਰ ਦੀ ਬਿਮਾਰੀ ਨੂੰ ਰੋਕੇ, ਤੇ ਅਗਲੇ ਸਾਲ ਡਿਮਾਂਡ ਤਾਂ ਆਪੇ ਵੱਧ ਜਾਣੀ ਹੈ। ਜਿਹੜਾ ਫਾਰਮਰ ਹੈ ਉਹ ਬੈਸਟ ਜੱਜ ਹੁੰਦਾ ਕਿ ਕਿਹੜੀ ਚੀਜ਼ ਮੈਂ ਲਾਉਣੀ ਹੈ, ਕਿਹੜੀ ਨਹੀਂ, ਤੇ ਜੇ ਫਾਰਮਰ ਕਨਵਿੰਸ ਹੋ ਗਿਆ ਪਹਿਲੇ ਸਾਲ ਹੀ, ਬਹੁਤ ਡਿਮਾਂਡ ਵੱਧ ਜਾਣੀ ਹੈ। ਹੁਣ ਵੀ ਡਿਮਾਂਡ ਹੈ।
Thank you so much.
Ludhiana live ਲਈ ਸੁਰਿੰਦਰ ਸੋਨੀ ਦੀ ਰਿਪੋਰਟ।